ਤੁਸੀਂ ਜੁੜੇ ਹੈਗੇ ਹੋ News 62 ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸਤੀਸ਼ ਕੁਮਾਰ ਹੈਪੀ। ਹਰ ਦਿਨ ਅਸੀਂ ਸੁਣਦੇ ਹੈਗੇ ਆ ਕਿ ਪੰਜਾਬ ਦੇ ਵਿੱਚ ਲੋਕੀ ਬਾਹਰ ਜਾਣ ਦੇ ਚਾਹਵਾਨ ਹੈਗੇ ਆ ਔਰ ਉਸੇ ਬਾਹਰ ਜਾਣ ਦੇ ਚਾਅ ਦੇ ਵਿੱਚ ਅੱਜ ਇੱਕ ਹੋਰ ਯੁਵਕ ਦੇ ਨਾਲ, ਇੱਕ ਹੋਰ ਪੰਜਾਬੀ ਮੁੰਡੇ ਦੇ ਨਾਲ 20 ਲੱਖ ਰੁਪਏ ਦੀ ਠੱਗੀ ਵੱਜੀ ਹੈਗੀ ਆ। ਕਿਸਾਨ ਯੂਨੀਅਨ ਨੇ ਜੈਤੋ ਥਾਣੇ ਦੇ ਅੱਗੇ ਧਰਨਾ ਲਾਇਆ ਹੋਇਆ ਸੀਗਾ ਔਰ ਇਸ ਧਰਨੇ ਦੇ ਵਿੱਚ ਉਹ ਮੁੰਡਾ ਵੀ ਬੈਠਾ ਸੀ ਔਰ ਮੁੰਡੇ ਦਾ ਪਿਓ ਵੀ ਬੈਠਾ ਸੀਗਾ। ਜੋ ਕਿਸਾਨ ਯੂਨੀਅਨ ਦੀਆਂ ਜਥੇਬੰਦੀਆਂ ਸੀਗੀਆਂ, ਉਹਨਾਂ ਨੇ ਦੱਸਿਆ ਹੈਗਾ ਕਿ ਇੱਕ ਨਾਲ ਹੀ ਜੈਤੋ ਦੇ ਨਾਲ ਇੱਕ ਪਿੰਡ ਹੈ ਰੋਮਾਣਾ ਅਜੀਤ ਸਿੰਘ, ਜਿੱਥੇ ਇੱਕ ਡੇਰਾ ਚਾਲਕ ਹੈਗਾ। ਡੇਰੇ ਚਾਲਕ ਨੇ ਮੁੰਡੇ ਦਾ ਵਿਆਹ ਕਰਾਇਆ ਤੇ ਉਸ ਮੁੰਡੇ ਦੇ ਨਾਲ 20 ਲੱਖ ਰੁਪਏ ਦੀ ਠੱਗੀ ਵੱਜੀ ਹੈਗੀ ਹੈ। ਕੀ ਹੈ ਸਾਰਾ ਮਾਮਲਾ, ਆਓ ਤੁਹਾਨੂੰ ਸੁਣਾਉਂਦੇ ਹੈਗੇ ਆ। ਕੀ ਕਹਿ ਰਹੇ ਸੀਗੇ ਕਿਸਾਨ ਯੂਨੀਅਨ ਦੇ ਆਗੂ ਤੇ ਕੀ ਕਿਹਾ ਉਸ ਮੁੰਡੇ ਦੇ ਪਿਓ ਨਾਲ ਜਿਹਦੇ ਨਾਲ ਠੱਗੀ ਵੱਜੀ ਸੀਗੀ, ਔਰ ਕੀ ਕਹਿ ਰਹੇ ਹੈਗੇ ਆ ਇਸ ਸਾਰੇ ਮਾਮਲੇ ਦੇ ਉੱਤੇ ਜੈਤੋ ਥਾਣੇ ਦੇ SHO ਸਰਦਾਰ ਗੁਰਮੇਹਰ ਸਿੰਘ ਜੀ, ਉਹਨਾਂ ਨੇ ਕੀ ਕਿਹਾ ਹੈਗਾ, ਆਓ ਤੁਹਾਨੂੰ ਸਾਰੀ ਘਟਨਾ ਸੁਣਾਉਂਦੇ ਹੈਗੇ ਆ।
ਜੱਸੀ ਜੀ, ਕੀ ਕਹਿਣਾ ਚਾਹੋਗੇ, ਅੱਜ ਥਾਣੇ ਦੇ ਅੱਗੇ ਧਰਨਾ ਲਗਾਇਆ ਗਿਆ, ਕੀ ਹੈ ਪੂਰਾ ਮਾਮਲਾ?
ਪੂਰਾ ਮਾਮਲਾ ਇੱਕ ਦੁਖੀ ਪੀੜਤ ਕਿਸਾਨ ਨੂੰ ਲੈ ਕੇ PR ਦੇ ਚੱਕਰ ਦੇ ਵਿੱਚ, ਕਿਉਂਕਿ ਧੀਰੇ ਬਾਬੇ ਦੇ ਕੋਲੋਂ ਆਸ ਰੱਖੀ ਗਈ ਸੀਗੀ ਰੋਮਾਣਾ ਅਲਬੇਲ ਸਿੰਘ ਜੋ ਡੇਰਾ ਗਾ, ਕਿ ਉਹਨੇ ਇੱਕ ਉੱਥੋਂ PR ਕੁੜੀ ਦੇ ਨਾਲ ਉਸਦੀ ਲੜਕੇ ਦੀ ਮੈਰਿਜ ਕਰਵਾ ਦਿੱਤੀ ਕਿ ਤੈਨੂੰ PR ਕਰਵਾ ਦਿੱਤਾ ਜਾਊਗਾ, 30 ਲੱਖ ਰੁਪਈਆ ਲਿਆ ਗਿਆ ਗਾ। ਤੇ ਉਹ ਮੁੜ ਕੇ ਲੜਕੇ ਦੇ ਉੱਤੇ, ਕਿਉਂਕਿ ਪਹਿਲਾਂ ਵੀ ਲੜਕੀ ਦੀਆਂ ਮੈਰਿਜਾਂ ਹੋਈਆਂ ਹੋਈਆਂ ਸੀ ਦੋ ਤਿੰਨ, ਇੱਕ ਉਹਦੀ ਹੋਰ ਭੈਣ ਇਹਨਾਂ ਦੇ ਕੋਲੇ ਰਹਿੰਦੀ ਸੀ, ਉਹਦਾ ਵੀ ਦੋ ਤਿੰਨ ਵਾਰੀ ਤਲਾਕ ਹੋਇਆ ਹੋਇਆ ਸੀ। ਕੁੱਲ ਮਿਲਾ ਕੇ ਬਾਬੇ ਦਾ ਧੰਦਾ ਬਣਾਇਆ ਹੋਇਆਗਾ। ਬਾਬਾ ਉੱਥੇ ਜਾ ਕੇ ਖੁਦ ਇਹਨਾਂ ਦਾ ਸ਼ਗਨ ਪਵਾ ਕੇ ਆਉਂਦਾਗਾ, ਉਹ ਬਕਾਇਦਾ ਸਾਡੇ ਕੋਲੇ ਵੀਡੀਓ ਮੌਜੂਦ ਹੈਗੀ। ਇਹ ਤੋਂ ਬਾਅਦ ਉਹ ਲੜਕੀ ਲੜਕੇ ਦੇ ਨਾਲ ਰਹਿੰਦੀ ਹੈਗੀ, ਰਜਿੰਦਰ ਲੜਕੇ ਦੇ ਨਾਲ, ਰਾਜ ਸਿੰਘ ਦਾ ਲੜਕਾ ਹੈਗਾ ਉਹ। ਤੇ ਉਹ 6-7 ਮਹੀਨੇ ਨਾਲ ਰਹਿਣ ਤੋਂ ਬਾਅਦ ਚਲੋ PR ਦੀ ਫਾਈਲ ਆ ਜੋ ਲਾਈ ਜਾਂਦੀ ਆ ਲੜਕੀ ਦੇ ਵੱਲੋਂ। ਇਹ ਤੋਂ ਬਾਅਦ ਜੋ ਫਿੰਗਰ ਵੀ ਹੋ ਜਾਂਦੇ ਆ, PR ਹੋਣ ਦੇ ਚ ਕਹਿ ਸਕਦੇ 75% ਚਾਂਸ ਹੋ ਗਏ ਸੀ। ਬਾਬੇ ਦੇ ਬਾਅਦ ਵਿੱਚ ਧੀਰਾ ਬਾਬਾ ਅਲਬੇਲ ਸਿੰਘ ਵਾਲੇ ਦੇ ਲਾਲਚ ਜਾਗਿਆ, ਉਹਦੇ ਲਾਲਚ ਜਾਗਿਆ, ਇਹਨਾਂ ਨੂੰ ਫੇਰ 5 ਲੱਖ ਦੀ ਮੰਗ ਕਰਦੇ ਹੈਗੇ। ਇਹਨਾਂ ਵੱਲੋਂ ਜਵਾਬ ਦਿੱਤਾ ਜਾਂਦਾ ਸੀ, ਜ਼ਮੀਨ 3 ਕਿੱਲੇ ਜ਼ਮੀਨ ਗਹਿਣੇ ਵੀ ਕਰਤੀ, ਲੋਨ ਵੀ ਲੈ ਲਿਆ, ਹੁਣ ਸਾਡੇ ਕੋਲੇ ਕੁਝ ਨਹੀਂ ਬਚਿਆਗਾ। ਤੇ ਜਦੋਂ ਸਾਡਾ ਮੁੰਡਾ PR ਹੋ ਗਿਆ, ਕਮਾਈ ਕਰੂਗਾ, ਬਾਬਾ ਜੀ ਤੁਹਾਨੂੰ ਪੈਸੇ ਦੇ ਦਿਆਂਗੇ। ਬਾਬਾ ਜੀ ਆਂਹਦਾ ਨਹੀਂ, ਇਹ ਤਾਂ ਤੁਰੰਤ ਦੇਣੇ ਪੈਣਗੇ ਜੇ PR ਕਰਾਉਣਾ ਤਾਂ। ਜਦੋਂ ਇਹਨਾਂ ਨੇ ਜਵਾਬ ਦਿੱਤਾ ਤੇ ਬਾਬੇ ਨੇ ਲੜਕੀ ਵੱਲੋਂ ਫਾਈਲ ਤੇ ਡ੍ਰੌਪ ਕਰਾ ਦਿੱਤੀ, ਉੱਥੇ ਸਟੇ ਲੈ ਲਈ। ਤੇ ਇਹਨਾਂ ਉੱਤੇ ਇਹ ਕਹਿ ਕੇ ਵੀ ਐਂ ਕਰਕੇ ਲੜਕਾ ਸ਼ਰਾਬ ਪੀ ਕੇ ਤੇ ਕੁੜੀ ਦੇ ਮਗਰ ਚਾਕੂ ਲੈ ਕੇ ਪੈ ਗਿਆ, FIR ਕਰਾਤੀ। ਤੇ ਹਾਲੀਆ ਜਦੋਂ ਲੜਕਾ ਪੰਜਾਬ ਆਉਂਦਾ ਉੱਥੋਂ ਡਰਦਾ ਹੋਇਆ ਕੈਨੇਡਾ ਤੋਂ, ਤਾਂ ਕੈਨੇਡਾ ਦੀ ਪੁਲਿਸ ਵੱਲੋਂ ਕਲੀਨ ਚਿੱਟ ਦਿੱਤੀ ਜਾਂਦੀ ਹੈ, ਨਿਰਦੋਸ਼ ਸਾਬਤ ਕੀਤਾ ਜਾਂਦਾਗਾ। ਇਸ ਤੋਂ ਬਾਅਦ ਲੜਕਾ ਇੱਥੇ ਆ ਜਾਂਦਾ। ਇਹ ਮਸਲਾ ਸਾਡੇ ਕੋਲ ਜਦੋਂ ਆਉਂਦਾ, ਪਹਿਲਾਂ ਹੋਰ ਭਰਾਤੀਆਂ ਜਥੇਬੰਦੀਆਂ ਕੋਲ ਵੀ ਗਿਆ, ਤੇ ਵਾਰ-ਵਾਰ ਧੀਰਾ ਬਾਬਾ ਯਾਨੀ ਕਿ ਉਹਨਾਂ ਉੱਤੇ ਇਸੇ ਤਰ੍ਹਾਂ ਹੀ ਹਮਲਾ ਕਰਦਾ ਰਹਿੰਦਾ ਸੀ। ਕੋਈ ਵੀ ਜਾਂਦਾ ਸੀ, ਇੱਕ ਪੱਤਰਕਾਰ ਵੀ ਗਿਆ, ਤਾਰਾ ਪੱਤਰਕਾਰ ਗਿਆ, ਉਸ ਦੇ ਵੀ ਕੈਮਰੇ ਖੋਹਣ ਤੱਕ ਪਏ ਆ। ਇਸੇ ਤਰ੍ਹਾਂ ਜਦੋਂ ਅਸੀਂ ਗਏ ਹਾਂ ਗੱਲਬਾਤ ਕਰਨ ਦੇ ਲਈ, ਪਹਿਲੀ ਵਾਰ ਗਏ ਹਾਂ ਤੇ ਸਾਡੇ ਉੱਤੇ ਗੇਟ ਦੇ ਉੱਤੇ ਹੀ ਗੱਲਬਾਤ ਅਜੇ ਸ਼ੁਰੂ ਨਹੀਂ ਹੋਈ ਤੇ ਉਹਨਾਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਗਾ, ਜੋ ਕਿ ਕਿਸਾਨ ਨੂੰ ਛੁਡਾਉਣ ਦੇ ਜ਼ੋਰ ਲੱਗਿਆ ਹੋਇਆ ਸਾਡਾ, ਤੇ ਨਾਲ ਸਾਡੀ ਵੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਹੈਗੀ। ਇਸ ਕਰਕੇ ਅਸੀਂ ਦੁਖੀ ਹੋਇਆ ਨੇ। ਜਦੋਂ ਗੱਲ ਕੋਈ ਸਿਰੇ ਨਹੀਂ ਲੱਗੀ ਗਈ, ਐਸਐਚਓ ਇਹਨਾਂ ਦੇ ਹੱਕ ਦੇ ਵਿੱਚ ਭੁਗਤਿਆ, ਉਲਟਾ ਸਾਡੇ ਤੇ 452 ਲਾਈ ਹੈਗੀ ਤੇ ਧੀਰੇ ਬਾਬੇ ਦੇ 23 24 ਦਾ ਪਰਚਾ ਇੱਕ ਬਰਾਬਰ ਕ੍ਰਾਸ ਪਰਚਾ ਕਰਿਆ ਜਾ ਕੇ ਤਾਂ ਕਿ ਕੰਪਰੋਮਾਈਜ਼ ਹੋ ਜੇ, ਕਿਉਂਕਿ ਪ੍ਰਸ਼ਾਸਨ ਇਹਦੇ ਹੱਕ ਦੇ ਵਿੱਚ ਭੁਗਤੀ ਜਾਂਦਾ। ਇਸ ਕਰਕੇ ਅਸੀਂ ਥਾਣੇ ਦਾ ਗੇਟ ਦੱਬਿਆ ਹੋਇਆ ਵਾ।
ਜਿਹੜਾ ਹੁਣ ਇਹ ਧਰਨਾ ਹੈਗਾ, ਜੇ ਕੋਈ ਸੁਣਵਾਈ ਤੁਹਾਡੀ ਨਹੀਂ ਹੁੰਦੀ, ਕੀ ਲਗਾਤਾਰ ਜਾਰੀ ਰਹੇਗਾ?
ਹਾਂ, ਸਾਡਾ ਧਰਨਾ ਜੋ ਲਗਾਤਾਰ ਜਾਰੀ ਰਹੂਗਾ। ਬਾਕੀ ਜਿਵੇਂ ਸਾਨੂੰ ਸੂਬਾ ਕਮੇਟੀ ਕਹੂਗੀ, ਜ਼ਿਲ੍ਹੇ ਦੀ ਮੀਟਿੰਗ ਕਰਾਂਗੇ ਅਸੀਂ, ਜੋ ਫੈਸਲਾ ਲਿਆ ਮੀਟਿੰਗ ਦੇ ਨਾਲ ਰਵਾਂਗੇ, ਅਗਲਾ ਐਕਸ਼ਨ ਕਰਦੇ ਰਵਾਂਗੇ।
ਇੱਕ ਜਿਹੜਾ ਤੁਸੀਂ ਦੋਸ਼ ਲਾ ਰਹੇ ਹੋ ਬਾਬੇ ਤੇ ਵੀ 30 ਲੱਖ ਰੁਪਏ ਦਿੱਤਾ ਗਿਆ ਹੈਗਾ, ਕੋਈ ਉਹਦੇ ਸਬੂਤ ਵਗੈਰਾ ਵੀ ਹੈ ਤੁਹਾਡੇ ਕੋਲੇ ਜਾਂ ਕਿਸ ਤਰ੍ਹਾਂ ਹੈ?
ਉਹਦੇ ਸਬੂਤ ਇਸ ਕਰਕੇ ਨਹੀਂ ਹੋਏਗੇ ਕਿਉਂਕਿ ਇਹ ਰਿਸ਼ਤੇਦਾਰੀ ਹੈ ਇਹਨਾਂ ਦੀ ਆਪਸ ਵਿੱਚ, ਧੀਰੇ ਬਾਬੇ ਦੇ ਨਾਲ ਰਿਸ਼ਤੇਦਾਰੀ ਆ। ਉਹ ਇੱਕ ਰਿਸ਼ਤੇਦਾਰੀ ਦੇ ਚੱਕਰ 'ਚ ਜਦੋਂ ਬਾਬੇ ਨੇ ਕਹਿਤਾ, ਖਾਸ ਕਰਕੇ ਜੋ ਹੁਣ ਵੀ ਸੰਗਤ ਜਾਂਦੀ ਆ, ਹੋਰ ਵੀ ਸਾਡੇ ਅੱਜ ਤੋਂ ਜੈਤੋ ਤੋਂ ਜਾਂਦੇ ਹੈਗੇ, ਉਹ ਕਿਉਂਕਿ ਜਦੋਂ ਪੈਸੇ ਚੁਕਾਉਂਦਾ ਇੱਕ ਲਿਫਾਫੇ ਦੇ ਵਿੱਚ ਕਹਿੰਦਾ ਧੂਏ ਤੇ ਰੱਖ ਦਿਓ, ਕਿਉਂਕਿ ਮੋਬਾਈਲ ਬਕਾਇਦਾ ਜਦੋਂ ਅੰਦਰ ਜਾਂਦਾ, ਕੋਈ ਵੀ ਜਾਂਦਾ ਭਗਤ, ਉਹਦੇ ਅਸੀਂ ਵੀ ਗਏ ਸੀ, ਉਹ ਪਹਿਲਾਂ ਮੋਬਾਈਲ ਸਾਡੇ ਬਾਹਰ ਖਾ ਲੈਂਦੇ ਆ। ਇਸੇ ਕਰਕੇ ਸਬੂਤ ਤਾਂ ਛੱਡਦੇ ਹੀ ਨਹੀਂਗਾ।
ਬਿਲਕੁਲ ਬਿਲਕੁਲ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਾਡੀ ਤਾਂ ਇਹੀ ਮੰਗ ਆ, ਜੋ ਕਿਸਾਨ ਪੀੜਤ ਆ, ਜਿਹਦੇ ਵੱਲੋਂ ਟੋਟਲ 30 ਲੱਖ ਰੁਪਈਆ ਲਾਇਆ ਗਿਆ, ਉਹਦਾ 30 ਲੱਖ ਰੁਪਈਆ ਵਾਪਸ ਕੀਤਾ ਜਾਵੇ ਤੇ ਜੋ ਸਾਡੇ ਤੇ ਕਾਰਵਾਈ ਕਰੀ ਹੈ 452, ਉਹ ਵਾਪਸ ਲਈ ਜਾਵੇ।
ਕੋਈ ਪਹਿਲੇ ਵੀ ਧੀਰੇ ਬਾਬੇ ਤੇ ਇਹੋ ਜਿਹੇ ਇਲਜ਼ਾਮ ਲੱਗੇ ਹੈਗੇ? ਪਹਿਲੇ ਵੀ ਨਹੀਂ ਕੋਈ ਇਹੋ ਜਿਹਾ ਰਾਜੀਨਾਮਾ ਕੀਤਾ ਹੈ?
ਹਾਂ, ਸਾਡੇ ਸਾਥੀ ਖੜੇ ਆ, ਇਹਨਾਂ ਨੂੰ ਪੂਰੀ ਨੌਲੇਜ ਆ ਉਸ ਗੱਲਬਾਤ ਬਾਰੇ। ਦੋ ਤਿੰਨ ਵਾਰੀ ਪਹਿਲਾਂ ਵੀ ਇਸ ਤਰ੍ਹਾਂ ਸਾਡੇ ਜਥੇਬੰਦੀ ਦੇ ਨਾਲ ਟਕਰਾਅ ਵਿੱਚ ਆਇਆ ਹੋਇਆ, ਗੁੰਡਾਗਰਦੀ ਕਰੀ ਆ ਮੱਤੇ ਦੇ ਵਿੱਚ ਘਰੇ ਜਾ ਕੇ ਕਿਸੇ ਦੇ ਮਜ਼ਦੂਰ ਲੜਕੀ ਦੇ ਨਾਲ ਉਹਨਾਂ ਦੇ ਘਰੇ ਜਾ ਕੇ ਕੁੱਟਮਾਰ ਕਰਦੇ ਇਹਨਾਂ ਦੇ ਗੁੰਡੇ। ਉਹ ਸਾਰੀ ਜੋ ਮਤਾ ਗੱਲਬਾਤ ਆ, ਉਹ ਸਾਡੇ ਸਾਥੀ ਦੱਸ ਦੇਣਗੇ।
ਕੀ ਤੁਹਾਨੂੰ ਲੱਗਦਾ ਇੱਕ ਪਾਸੇ ਡੇਰੇ ਦੇ ਬਾਬਾ ਹੋਣਾ ਤੇ ਇੱਕ ਪਾਸੇ ਦੂਜੇ ਪਾਸੇ ਗੁੰਡਾਗਰਦੀ ਕਰਨਾ, ਕੀ ਚੰਗੀਆਂ ਗੱਲਾਂ ਜੀ? ਕੀ ਲੱਗਦਾ ਤੁਹਾਨੂੰ?
ਅਸੀਂ ਤਾਂ ਬਾਬਾ ਕਹਿੰਦੇ ਹੀ ਨਹੀਂਗੇ। ਅਸੀਂ ਤਾਂ ਉਹਨੂੰ ਹੁਣ ਇੱਕ ਸ਼ਬਦ ਨਹੀਂ ਉਹ ਵਰਤਣਾ ਚਾਹੁੰਦੇਗੇ ਵੀ ਇਹੋ ਜਿਹਾ ਸਾਧ ਦਾ ਰੂਪ ਦੇਣਾ ਚਾਹੁੰਦੇ ਆਂਗੇ। ਉਹ ਬਾਬਿਆਂ ਵਿੱਚੋਂ ਆਉਂਦੇ ਹੀ ਨਹੀਂਗਾ। ਬਾਬੇ ਤਾਂ ਸੀਗੇ ਸਾਡੇ ਗੁਰੂ ਨਾਨਕ ਦੇਵ ਵਰਗੇ, ਦਸਵੇਂ ਪਾਤਸ਼ਾਹ ਕਲਗੀਆਂ ਵਰਗੇ, ਜਿਨ੍ਹਾਂ ਨੇ ਉਹ ਬਾਬੇ ਸੀਗੇ, ਉਹਨਾਂ ਨੇ ਕਿਹਾ ਵੀ ਸੀ ਕੋਈ ਦੇਹਧਾਰੀ ਗੁਰੂ ਨਹੀਂ ਹੋਣਾਗਾ। ਪਰ ਸਾਡਾ ਸਿਰ ਤਾਂ ਉਹਨਾਂ ਅੱਗੇ ਝੁਕਦਾ, ਇਹਨਾਂ ਨੂੰ ਅਸੀਂ ਤਾਂ ਬਾਬੇ ਨਹੀਂ ਮੰਨਦੇਗੇ।
ਇੱਕ ਪਰਿਵਾਰਕ ਮੈਂਬਰ ਦੀ। ਹਾਂ ਬਾਈ। ਹਾਂਜੀ ਬਾਈ ਜੀ, ਅੱਜ ਮਤਲਬ ਕਿ ਧਰਨਾ ਲਗਾਇਆ ਗਿਆ ਥਾਣੇ ਦੇ ਬਾਹਰ ਅੱਗੇ, ਕੀ ਹੈ ਪੂਰਾ ਮਾਮਲਾ?
ਇਹ ਜੀ ਮਾਮਲਾ, ਮੇਰਾ ਬੇਟਾ ਬਾਹਰ ਗਿਆ ਸੀ ਵਰਕ ਪੰਪ ਤੇ। ਇਹ ਜਿਹੜਾ ਧੀਰਾ ਸਾਧ ਦਾ ਬਾਬਾ, ਇਹਦੇ ਨਾਲ ਸਾਡੀ ਰਿਸ਼ਤੇਦਾਰੀ ਵੀ ਮਿਲਦੀ ਆ। ਇਹ ਕਹਿੰਦਾ ਵੀ ਤੇ ਲੜਕੀ PR ਆ, ਮੈਂ ਰਿਸ਼ਤਾ ਕਰਵਾ ਦਿੰਦਾ, 15-18 ਲੱਖ ਰੁਪਈਆ ਲੱਗ ਜਾਂਦਾ ਤੇ ਤੂੰ ਮੈਨੂੰ 20 ਲੱਖ ਰੁਪਈਆ ਦੇ ਦੇ। ਮੈਂ ਇਹਨੂੰ 5 ਲੱਖ ਕੇਰਾਂ ਦੇਤਾ, 15 ਕੇਰਾਂ ਦੇਤਾ।
ਤੇ ਜਾ ਕੇ ਮੱਥਾ ਟੇਕਤਾ ਇਹਨੂੰ। ਤੇ ਜਦੋਂ ਮੇਰਾ ਲੜਕਾ PR 75% PR ਹੋ ਗਿਆ, 93 ਹੋ ਗਿਆ, ਜਾਣੀ ਕਾਰਡ ਮਿਲਣਾ ਰਹਿੰਦੇ। ਇਹਨੇ ਉਧਰ ਪੁਲਿਸ ਨੂੰ ਸਿਖਾ ਕੇ ਤੇ ਪਹਿਲਾਂ ਤਾਂ ਕੁੜੀ ਨਾਲ ਅਣਬਣ ਕਰਵਾ ਕੇ ਉਧਰ ਹੀ ਕਨੈਡਾ ਦੀ ਪੁਲਿਸ ਤੋਂ ਦਰਖਾਸਤ ਦਵਾਤੀ। ਉਥੋਂ ਮੁੰਡਾ ਕਲੀਨ ਚਿੱਟ ਆ ਗਿਆ। ਮੁੰਡਾ ਆ ਗਿਆ, ਇਹਨੇ ਆ ਕੇ ਆਖਿਆ ਵੀ ਚੱਲ ਬਾਬੇ ਦੀ ਮਿੰਨਤ ਕਰਾਂਗੇ। ਤੇ ਜਦੋਂ ਅਸੀਂ ਬਾਬੇ ਦੀ ਮਿੰਨਤ ਕਰੀ, ਆਂਹਦਾ ਤੇਰੇ ਤੇ ਭੂਤ ਪ੍ਰੇਤ ਚੁੰਬੜੇ ਆ, 18,000 ਰੁਪਈਆ ਲਿਆ ਤੇਰਾ ਮੈਂ ਉਹ ਦੂਜਾ ਢਾਲਾ ਲਾਹੁਣਾ। ਫੇਰ ਵਾਰ-ਵਾਰ ਮੰਗ ਕਰਦਾ ਬਾਬਾ, 8 ਲੱਖ ਰੁਪਏ ਦੀ ਹੋਰ ਮੰਗ ਕਰਦਾ। ਤੇ ਅਸੀਂ ਆਖਿਆ ਅਸੀਂ ਗਰੀਬ ਪਰਿਵਾਰ ਆ, ਸਾਡੇ ਕੋਲ ਸਾਰੇ ਮੈਂ ਆਪਦੀ ਪੈਲੀ ਵੇਚ ਵੱਟ ਕੇ ਗਹਿਣੇ ਕਰਕੇ ਤੇ ਬਾਬੇ ਨੂੰ ਪੈਸੇ ਦਿੱਤੇ। ਆਹ ਮਸਲਾ ਜੀ। ਮੈਂ ਇਹਨਾਂ ਸੁਖਪ੍ਰੀਤ ਵਰਗਿਆਂ ਕੋਲੇ, ਉਗਰਾਹਾਂ ਵਾਲਿਆਂ ਕੋਲੇ ਆ ਕੇ ਬੇਨਤੀ ਕੀਤੀ ਵੀ ਭਾਈ ਮੇਰਾ ਤੁਸੀਂ ਮਦਦ ਕਰੋ, ਮੇਰੀ ਕੋਈ ਬਾਂਹ ਨਹੀਂ ਫੜਦਾ। ਇਹਨਾਂ ਨੇ ਮੇਰੇ ਕਹਿਣ ਤੇ ਆਪਦੇ ਕਾਈ ਦੇ ਮੈਂਬਰ ਭੇਜੇ, ਉਹ ਚੱਲ ਇਤਲਾਹ ਦੇ ਕੇ ਬਾਬੇ ਨੂੰ ਆ ਗਏ। ਫੇਰ ਇਹਨਾਂ ਨੇ ਮੀਟਿੰਗ ਕੀਤੀ ਸੁਖਪ੍ਰੀਤ ਨੇ, ਜੈਤੋ ਵਾਲੇ ਨੇ, ਤੇ ਇਹਨੇ ਦੂਜਾ ਬਾਬੇ ਨੇ 4 ਤਰੀਕ ਦਾ ਟਾਈਮ ਮੰਗਿਆ ਸੀ, ਇਹਨਾਂ ਨੇ ਫੋਨ ਕੀਤਾ ਸੀ। ਇਹ ਜੋ ਤੁਰਨ ਲੱਗਿਆ ਤੇ ਆ ਜਾਓ, ਮੈਂ ਕਿਹਾ ਜੀ ਮੈਂ ਨਹੀਂ ਜਾਣਾ। ਨਹੀਂ ਆ ਜਾਓ ਆਂਹਦੇ, ਫਿਰ ਮੂੰਹ ਤੇ ਗੱਲ ਕਿਵੇਂ ਕਰਾਂਗੇ, ਖਬਰਾਂ ਬਾਬਾ ਹੀ ਸੱਚਾ ਹੋਵੇ, ਅਸੀਂ ਜਾ ਕੇ ਚੱਲਦੇ ਆਂ, ਤੂੰ ਝੂਠਾ ਹੋਵੇ। ਮੈਂ ਕਿਹਾ ਵੀ ਚੱਲ ਵੜਦੇ ਆ। ਜਦੋਂ ਜਾ ਕੇ ਇਹਨਾਂ ਨੂੰ ਪਤਾ ਨਾਲ ਮੈਨੂੰ ਤਾਂ ਕੁੱਟਣਾ ਕੁੱਟਣਾ ਸੀ, ਨਾਲ ਇਹਨਾਂ ਨੂੰ ਵੀ। ਉਹ ਬਾਕੀ ਗੱਲ ਤੁਸੀਂ ਸਾਰੀ ਇਹਨਾਂ ਤੋਂ ਸੁਣ ਸਕਦੇ ਹੋ। ਆਹ ਵਾਕਾ ਜੀ ਸਾਰਾ।
ਹੁਣ ਤੁਸੀਂ ਥਾਣੇ ਦੇ ਅੱਗੇ ਧਰਨਾ ਲਗਾਇਆ, ਕੋਈ ਪੁਲਿਸ ਵੱਲੋਂ ਸੁਣਵਾਈ ਕੀਤੀ ਜਾ ਰਹੀ ਹੈ?
ਕਿਸੇ ਨੇ ਕੋਈ ਨਹੀਂ ਸਾਡੀ ਸੁਣਵਾਈ ਕਰਦਾ। ਸਾਰੇ ਬਾਬੇ ਸਾਧ ਦੇ ਹੱਕ 'ਚ ਬੋਲਦੇ ਆ, ਧੀਰੇ ਸਾਧ ਦੇ।
ਜੀ।
ਹਾਂ।
ਕੀ ਉਹਦੀ ਰਾਜਨੀਤਿਕ ਪਹੁੰਚ ਵੀ ਆ ਬਾਬੇ ਦੀ, ਇਹਦਾ ਮਤਲਬ?
ਹੈ ਜੀ, ਬਾਬੇ ਦੀ ਪਹੁੰਚ ਤਾਂ ਕਿ ਦੂਰਾਂ ਤੱਕ ਆ ਜੀ। ਬਾਬਾ ਦਾ ਕੋਈ ਦਰਖਾਸਤ ਦਿੰਦੇ ਅਸੀਂ, ਸਾਡਾ ਕੁਝ ਬਣ ਨਹੀਂ ਦਿੰਦਾ। ਬਾਬਾ ਕਹਿੰਦਾ ਮੇਰਾ ਕੀ ਕਰ ਲੈਣਗੇ?
ਹਾਂਜੀ।
ਮੇਰਾ ਨਹੀਂ ਕੁਝ ਕਰ ਸਕਦੇ ਤੁਸੀਂ। ਮੈਂ ਤਾਂ ਰੋ ਰੋ ਕੇ ਸਾਰਿਆਂ ਕੋਲੇ ਕੁੱਲ ਕੋਲੇ ਵਾਹਰ ਲਾਈ ਆ ਵੀ ਮੇਰੀ ਮਦਦ ਕਰੋ, ਮੇਰੀ ਬਾਂਹ ਫੜੋ।
ਤੇ ਅੱਜ ਦੀਆਂ ਸੱਟਾਂ ਵੱਜਣ ਦਾ ਕਾਰਨ ਕੀ?
ਇਹ ਸੱਟਾਂ ਬਾਬਿਆਂ ਨੇ ਕਹੀ ਮਾਰੀ ਆ ਇੱਥੇ, ਤੇ ਸਾਰਿਆਂ ਨੂੰ ਪਤਾ। ਉੱਥੇ ਦਾਖਲ ਆ ਮੈਂ ਸਰਕਾਰੀ ਹਸਪਤਾਲ 'ਚ ਹਜੇ
ਜੇ ਹੁਣ ਤੁਹਾਨੂੰ ਇਨਸਾਫ ਨਹੀਂ ਮਿਲਿਆ, ਅਗਲਾ ਸੰਘਰਸ਼ ਕੀ ਹੋਵੇਗਾ?
ਅਗਲਾ ਜੀ ਅਸੀਂ ਜਿੰਨਾ ਚਿਰ ਇਨਸਾਫ ਮਾਰ ਜਥੇਬੰਦੀ ਕਰੂ, ਜੋ ਕਰੂ ਜਥੇਬੰਦੀ, ਜਥੇਬੰਦੀ ਦੇ ਜਿਹੜੇ ਪ੍ਰਧਾਨ ਆ ਸੁਖਪ੍ਰੀਤ, ਇਹਨਾਂ ਨਾਲ ਆਹ ਜਸਪ੍ਰੀਤ, ਇਹਨਾਂ ਨਾਲ ਪ੍ਰਧਾਨਾਂ ਨਾਲ ਆ, ਜਿਵੇਂ ਵੀ ਇਹ ਕਰਨਗੇ ਅਸੀਂ ਇਹਨਾਂ ਦੀ ਪੂਰੀ ਹਾਮੀ ਹੋ। ਇਹ ਮੇਰਾ ਇਹੀ ਫੈਸਲਾ ਕਰਨਗੇ, ਜੋ ਕਰਨਗੇ, ਮੇਰੇ ਹੱਥ 'ਚ ਕੋਈ ਫੈਸਲਾ ਨਹੀਂ ਹੁਣ।
ਤੁਹਾਡਾ ਪੀੜਤ ਨਾਲ ਕੀ ਰਿਸ਼ਤਾ ਹੈਗਾ ਜੀ?
ਕਿਹਦੇ ਨਾਲ ਜੀ?
ਲੜਕੇ ਨਾਲ।
ਲੜਕੇ, ਤੁਹਾਡਾ ਆਪਦਾ ਲੜਕਾ ਹੈਗਾ?
ਹਾਂ, ਮੇਰਾ ਲੜਕਾ ਜੀ।
ਤੁਹਾਡਾ ਨਾਮ ਕੀ ਆ?
ਮੇਰਾ ਨਾਮ ਰਾਜ ਸਿੰਘ ਜੀ।
ਰਾਜ ਸਿੰਘ, ਪਿੰਡ ਕਿਹੜਾ ਤੁਹਾਡਾ?
ਜੈਤੋ ਸਾਦਾ ਪੱਤੀ।
ਜੈਤੋ ਸਾਦਾ ਪੱਤੀ।
ਲੜਕੇ ਦਾ ਕੀ ਨਾਮ ਹੈ?
ਹਰਜਿੰਦਰ ਸਿੰਘ ਜੀ।
ਹਰਜਿੰਦਰ ਸਿੰਘ।
ਹਾਂਜੀ।
ਤੇ ਜਿਹੜੀ ਲੜਕੀ ਨਾਲ ਵਿਆਹ ਕਰਾਇਆ ਗਿਆ ਸੀ, ਲੜਕੀ ਦਾ ਕੀ ਨਾਮ ਸੀਗਾ?
ਲੜਕੀ ਦਾ ਮਨਪ੍ਰੀਤ ਕੌਰ ਜੀ।
ਉੱਥੇ ਹੀ ਰਹਿੰਦੀ ਹੈਗੀ ਕੈਨੇਡਾ?
ਉਹ ਕੈਨੇਡਾ 'ਚ ਹੀ ਰਹਿੰਦੀ, ਅਸੀਂ ਤਾਂ ਵੇਖੀ ਨਹੀਂ। ਬਾਬਾ ਕਹਿੰਦਾ ਜੀ ਦੂਜਾ ਬਹੁਤ ਸਾਊ ਪਰਿਵਾਰ ਆ, ਤਿੰਨ ਵੱਡੀ ਕੁੜੀ ਦੇ ਤਲਾਕ ਹੋਏ ਆ। ਉਹ ਕਹਿੰਦਾ ਬੜੇ ਚੰਗੇ ਬੰਦੇ ਆ, ਬਾਬਾ ਸਾਨੂੰ ਇਹ ਕਹਿੰਦਾ ਸੀ।
ਤੁਹਾਡਾ ਲੜਕਾ ਇੱਕ ਵਾਰੀ ਕੈਨੇਡਾ ਜਾ ਵੀ ਆਇਆ ਹੈ?
ਕੈਨੇਡਾ ਜਾ ਆਇਆ, 8 ਮਹੀਨੇ ਕੁੜੀ ਨਾਲ ਵੀ ਰਿਹਾ ਆ।
ਠੀਕ ਹੈ।
ਹਾਂ।
ਠੀਕ ਹੈ।
ਠੀਕ ਹੈ ਜੀ।
ਬਾਬੇ ਦੇ ਕਹੇ ਤੇ ਬੜਾ ਚੰਗਾ ਪਰਿਵਾਰ ਆ, ਤਿੰਨ ਚਾਰ, ਇੱਕ ਇੱਥੋਂ ਵਾਲੀ ਕੁੜੀ ਦੇ ਤਲਾਕ ਹੋਏ ਸਾਰੇ।
ਠੀਕ ਹੈ ਜੀ, ਓਕੇ।
ਹਾਂਜੀ ਸਰ, ਅੱਜ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਲਗਾਇਆ ਗਿਆ ਹੈਗਾ ਬਾਹਰ ਕੇ, ਕੀ ਹੈ ਪੂਰਾ ਮਾਮਲਾ ਜੀ?
ਇਹ ਜੀ ਕੁਝ ਦਿਨ ਪਹਿਲਾਂ ਰੋਮਾਣਾ ਅਲਬੇਲ ਸਿੰਘ ਜਿਹੜਾ ਡੇਰਾ ਹੈ, ਉੱਥੇ ਕਿਸਾਨ ਯੂਨੀਅਨ ਤੇ ਡੇਰੇ ਵਾਲਿਆਂ ਦੀ ਆਪਸ 'ਚ ਲੜਾਈ ਹੋ ਗਈ ਸੀਗੀ। ਉਹ ਲੜਾਈ ਦੇ ਸੰਬੰਧੀ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀਗਾ, ਜਿਸ ਸੰਬੰਧੀ ਕ੍ਰਾਸ ਕੇਸ ਦਰਜ ਹੋਇਆ ਸੀਗਾ ਦੋਨੇ ਪਾਰਟੀਆਂ ਦੇ ਵਿਰੁੱਧ। ਉਸ ਕੇਸ ਦੇ ਸੰਬੰਧੀ ਹੁਣ ਜਿਹੜਾ ਧਰਨਾ ਹੈ ਕਿਸਾਨ ਜਥੇਬੰਦੀਆਂ ਵੱਲੋਂ ਲਾਇਆ ਜਾ ਰਿਹਾ ਹੈ। ਕਿਸਾਨ ਜਥੇਬੰਦੀਆਂ ਦੀਆਂ ਮੰਗਾਂ ਪੁੱਛ ਕੇ ਜੋ ਜੋ ਉਹਨਾਂ ਦੀਆਂ ਮੰਗਾਂ ਨੇ, ਜੋ ਜੋ ਪੂਰੀਆਂ ਕੀਤੀਆਂ ਜਾ ਸਕਦੀਆਂ ਨੇ, ਉਹ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ। ਉਹ ਤੋਂ ਬਾਅਦ ਅਗਲੀ ਚੀਜ਼ ਪ੍ਰੈਸ ਨੂੰ ਦੱਸ
ਕਿਹੜੀ ਧਾਰਾ ਤਹਿਤ ਮਾਮਲੇ ਦਰਜ ਹੋਏ ਸੀ ਦੋਨਾਂ ਦੇ ਕ੍ਰਾਸ ਤੇ?
ਜਿਹੜੀ FIR ਦੀ ਕਾਪੀ ਹੈ ਉਹ ਜੀ ਪ੍ਰੈਸ ਨੂੰ ਦੇ ਦਿੱਤੀ ਜਾਏਗੀ। ਉਹ ਜਿਹੜੀ ਕ੍ਰਾਸ ਰਪਟ ਹੈ ਉਹਦੀ ਕਾਪੀ ਵੀ ਦੇ ਦਿੰਦੇ ਆ। ਇੱਕ ਪਾਸਿਓਂ ਜਿਹੜੇ ਦੋਨੇ ਪਾਰਟੀਆਂ ਦਾਖਲ ਹੋਈਆਂ ਸੀਗੀਆਂ, ਇੱਕ ਪਾਰਟੀ ਵੱਲੋਂ ਤਾਂ ਉਹ ਮੈਡੀਕਲ ਓਪੀਨੀਅਨ ਹਜੇ ਪੈਂਡਿੰਗ ਹੈ, ਤਾਂ ਕਰਕੇ ਉਹ complete details after medical opinion ਹੀ ਦੱਸੀਆਂ ਜਾ ਸਕਦੀਆਂ ਨੇ।
ਇੱਕ ਉਹਨਾਂ ਦਾ ਇਹ ਵੀ ਦੋਸ਼ ਹੈਗੇ ਕਿ ਉਹ ਕਹਿੰਦੇ ਜੀ ਬਾਬੇ ਦਾ ਸਿਆਸੀ ਦਬਾਅ ਹੈ, ਇਸ ਕਰਕੇ ਜਿਹੜਾ ਹੈਗਾ ਕਾਰਵਾਈ ਨਹੀਂ ਕੀਤੀ ਜਾ ਰਹੀ।
ਨਹੀਂ ਜੀ, ਜਿਹੜੀ ਰੋਮਾਣਾ ਅਲਬੇਲ ਸਿੰਘ ਡੇਰੇ ਵਾਲੇ ਜਿਹੜੇ ਬਾਬਾ ਜੀ ਨੇ, ਉਹਨਾਂ ਦੇ ਵਿਰੁੱਧ ਵੀ ਰਪਟ ਪਾਈ ਗਈ ਹੈ, ਉਹਨਾਂ ਦੇ ਖਿਲਾਫ ਵੀ ਪਰਚਾ ਦਰਜ ਕੀਤਾ ਗਿਆ ਹੈ। ਜੋ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ ਜੀ।
ਇਹ ਪੂਰਾ ਮਾਮਲਾ ਕੀ ਸੀ ਜੀ, ਲੜਾਈ ਕਿਉਂ ਹੋਈ ਹੈ? PR ਨੂੰ ਲੈ ਕੇ ਕੋਈ 20 ਲੱਖ ਰੁਪਏ ਦਾ ਕੋਈ ਮਾਮਲਾ ਸੀ ਵੀ ਲੈਣ ਦੇਣ ਨੂੰ?
ਇਹਨਾਂ ਦਾ ਕੋਈ ਕਿਸਾਨ ਯੂਨੀਅਨ ਉਹਨਾਂ ਦੇ ਕੋਈ ਰਿਲੇਟਿਵ ਦੀ ਕੋਈ ਕੰਪਲੇਂਟ ਵਗੈਰਾ ਆਪਸ 'ਚ ਇਹਨਾਂ ਦਾ ਚੱਲ ਰਿਹਾ ਸੀਗਾ। ਉਹ ਡੀਟੇਲਸ ਹਜੇ ਕੇਸ 'ਚ ਨਹੀਂ ਆਈਆਂ, ਉਹ ਇਨਵੈਸਟੀਗੇਸ਼ਨ ਦਾ ਪਾਰਟ ਨੇ, ਉਹਨਾਂ ਬਾਰੇ ਵੀ ਦੱਸ ਦਿੱਤਾ ਜਾਏਗਾ ਪ੍ਰੈਸ।
ਠੀਕ ਹੈ।
ਠੀਕ ਹੈ,
ਓਕੇ, thank you.
Okay.